ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ।
ਭਾਨੇ ਸਿੱਧੂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ, ਦੇਖ ਸਕਦੇ
ਐਵੇਂ ਨਹੀਂ ਕੋਈ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੇ ਕ੍ਰਿਤੀਆਂ ਨੇ, ਸਮਾਜ ਦੇ ਖਾਤਰ ਖਾਤਰ ਲੜਦੇ ਰਵਾਂਗੇ। 10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਵਿਕ ਸਕਦਾ।
ਕੀ ਬਣਿਆ?
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਹੁੰ।
ਹੁਣ ਜੇਲ੍ਹ ਭੇਜ ਰਹੇ ਹੋ ਤੁਹਾਨੂੰ?
ਕਦੇ ਕਰੋੜਾਂ ਰੁਪਏ ਖਾਤਰ ਨਹੀਂ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਜੇਲ੍ਹ ਭੇਜ ਰਹੇ ਹੋ ਤੁਹਾਨੂੰ? ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ, ਜੋ ਮਰਜ਼ੀ।
ਕਿੱਥੇ ਲੈ ਕੇ ਜਾ ਰਹੇ ਹੋ?
Bhaana ਸਿੱਧੂ ਕਦੇ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ। ਬਹੁਤ ਮੈਂ 10 ਕਰੋੜ ਰੁਪਏ ਖਾਤਰ ਨਹੀਂ।
ਉਹ 10,000 ਤੇ ਨਹੀਂ ਵਿਕਦਾ ਲੋਕੋ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਭਾਨੂੰ ਤੁਹਾਡੇ ਨਾਲ ਧੱਕਾ ਹੋ ਰਿਹਾ, ਭਾਨੂੰ ਤੁਹਾਡੇ ਨਾਲ ਧੱਕਾ ਹੋ ਰਿਹਾ,
ਧੱਕਾ ਹੋ ਰਿਹਾ।
ਕੋਈ ਨਹੀਂ ਲੜੂਗਾ ਬਾਹਰ ਤਾਂ ਮੁੜਦਾ ਦੁਬਦਾ ਨਹੀਂ।
ਓਏ ਨਹੀਂ ਵਿਕਦਾ ਝੋਟਾ। ਸਾਹਿਬ ਦੀ ਮਹਾਰਾਜ ਸਹੁੰ। ਕਰੋੜਾਂ ਰੁਪਏ ਖਾਤਰ ਨਹੀਂ Bhaana sidhuz ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ, ਜੋ ਮਰਜ਼ੀ।
ਕਿੱਥੇ ਲੈ ਕੇ ਜਾ ਰਹੇ ਹੋ? ਧੱਕਾ ਹੋ ਰਿਹਾ,
ਧੱਕਾ ਹੋ ਰਿਹਾ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ। ਮੈਂ 10 ਕਰੋੜ ਰੁਪਏ ਖਾਤਰ ਨਹੀਂ।
ਉਹ 10,000 ਤੇ ਨਹੀਂ ਵਿਕਦਾ ਲੋਕੋ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਭਾਨੂੰ ਤੁਹਾਡੇ ਨਾਲ ਧੱਕਾ ਹੋ ਰਿਹਾ, ਭਾਨੂੰ ਤੁਹਾਡੇ ਨਾਲ ਧੱਕਾ
ਬਹੁਤ ਧੱਕਾ ਹੋ ਰਿਹਾ। ਐਵੇਂ ਨਹੀਂ ਤੂੰ ਆ ਕੇ ਲੜੂਗਾ ਬਾਹਰ ਤਾਂ ਮੁੜਦਾ ਦੁਬਦਾ ਨਹੀਂ।